ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਬਿਹਾਗੜਾ ਮਹੱਲਾ ਪੰਜਵਾ। ਸ਼ੰਤ। ਸੁਨੋ ਬੇਨੰਤੀਆ ਸੁਆਮੀ ਮੇਰੇ RAM, ਕੋਟ ਅਪਰਾਧ ਭਰੇ ਭੀ ਤੇਰੇ ਚੇਰੇ RAM।
ਭਰੇ ਪਦ ਤੇ ਵਿਸਰਾਮ ਹੈ। ਕੋਟ ਅਪਰਾਧ ਭਰੇ, ਇੱਥੇ ਵਿਸਰਾਮ ਹੈ। ਭੀ ਇੱਥੇ ਯਮਕ ਲਾ ਦੇਣੀ ਹੈ।
ਸੁਣੋ ਬੇਨਤੀਆ ਸੁਆਮੀ ਮੇਰੇ।
ਤੇਰੇ ਚੇਰੇ ਰਾਮ।
ਦੁਖ ਹਰਨ ਕਿਰਪਾ ਕਰਨ ਮੋਹਨ।
ਕਾਰਨ ਇੱਥੇ ਨਾਣਾ ਲਾਈ ਜੰਨਾ ਤੂੰ, ਨੰਨਾ ਹੈ, ਕਰਨ।
ਦੁਖ ਹਰਨ ਕਿਰਪਾ ਕਰਨ ਮੋਹਨ, ਕਾਲ ਕਲੇਸਹਿ ਭੰਜਨਾ।
ਕਾਲ ਪੋਲਾ ਹੀ ਬੋਲਣਾ, ਕਾਲ ਕਲੇਸਹਿ ਭੰਜਨਾ।
ਸਰਣ ਤੇਰੀ ਰਖ ਲੇਹੁ ਮੇਰੀ, ਸਰਬ ਮੈਂ ਨਿਰੰਜਨਾ।
ਜਿਹੜਾ ਸਰਬ ਮੈਂ ਪਾਠ ਹੈ, ਸੰਬੰਧਕ ਪਾਠ ਹੈ, ਮੈਂ ਦਾ ਉਚਾਰਨ ਨਾਸਕੀ ਨਹੀਂ ਕਰਨਾ, ਮੈਂ ਨਹੀਂ ਕਹਿਣਾ, ਸਰਬ ਮੈਂ ਨਿਰੰਜਨਾ।
ਸਰਬ ਮੈਂ।
ਸੁਨਤ ਪੇਖਤ ਸੰਗ ਸਭ ਕੈ, ਪ੍ਰਭ ਨੇਰੂ ਤੇ ਨੇਰੇ।
ਨੇਰ ਹੂ ਤੇ ਨੇਰੇ।
ਪ੍ਰਭ ਨੇਰਹੂ ਤੇ ਨੇਰਹੂ ਜਿਹੜਾ ਪਾਠ ਹੈ ਨਾ, ਵਿੱਚ ਡੈਸ਼ ਦੇ ਕੇ ਬੋਲਣਾ, ਨੇਰਹੂ ਲਮਕਾ ਕੇ ਜੇ ਬੋਲਣਾ। ਪ੍ਰਭ ਨੇਰਹੂ ਤੇ ਨੇਰੇ।
ਅਰਦਾਸ ਨਾਨਕ ਸੁਨੋ ਸੁਆਮੀ।
ਸੁਨ ਸੁਨ ਸੁਆਮੀ ਹੈ।
ਸੁਨ ਸੁਆਮੀ ਰਖ ਲੇਹੁ ਘਰ ਕੇ ਚੇਰੇ। ਤੂੰ ਸਮਰੱਥ ਸਦਾ ਹਮ ਦੀਨ ਭੇਖਾਰੀ RAM।
ਭਿਖਾਰੀ ਰਾਮ ਨਹੀਂ ਕਹਿਣਾ, ਹਮ ਦੀਨ ਭਿਖਾਰੀ, ਇੱਥੇ ਠਮਕ ਲਾਉਣੀ ਹੈ। ਇਹ ਇਹੀ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਵੀ ਰਾਮ ਪਦ ਵੱਖਰਾ ਹੀ ਕਹਿ ਦੇਣਾ।
ਹਮ ਹਮ ਦੀਨ ਭੇਖਾਰੀ RAM, ਮਾਇਆ ਮੋਹਿ ਮਗਨ ਕੱਢ ਲੇਹੁ ਮੁਰਾਰੀ RAM।
ਮਗਨ ਪਦ ਤੇ ਵਿਸਰਾਮ।
ਲੋਭ ਮੋਹ ਵਿਕਾਰ ਬਾਧਿਓ, ਅਨਕ ਦੋਖ ਕਮਾਵਨੇ। ਅਲਪਤ ਬੰਧਨ ਰਹਿਤ ਕਰਤਾ।
ਲਿਪਤ।
ਅਲੇਪਤ ਤੇ ਯਮਕ ਲਾ ਦੇ, ਅਲਪਤ ਨਹੀਂ ਹੈ, ਅਲਿਪਤ ਲੇਪ ਤੋਂ ਰਹਿਤ ਹੈ ਵਾਹਿਗੁਰੂ, ਬੰਧਨ ਰਹਿਤ ਕਰਤਾ, ਇੱਥੇ ਵਿਸਰਾਮ ਹੈ।
ਅਲਿਪਤ। ਅਲਿਪਤ ਬੰਧਨ ਰਹਿਤ ਕਰਤਾ, ਕੀਆ ਆਪਣਾ ਪਾਵਨੇ। ਕਰ ਅਨੁਗ੍ਰਹ ਪਤਤ ਪਾਵਨ, ਬਹੁ ਜੋਨ ਭ੍ਰਮ ਤੇ ਹਾਰੀ।
ਹਾਂ, ਅਲਿਪਤ ਦਾ ਅਰਥ ਹੈ ਮਾਇਆ ਤੋਂ ਨਿਰਲੇਪ ਹੈ। ਹਾਂਜੀ।
ਬਿਨਵੰਤ ਨਾਨਕ ਦਾਸ ਹਰ ਕਾ, ਪ੍ਰਭ ਜੀ ਪ੍ਰਾਨ ਆਧਾਰੀ।
ਜੀਆ ਨਹੀਂ ਹੈ, ਪ੍ਰਭ ਜੀ ਪ੍ਰਾਨ ਆਧਾਰੀ।
ਜੀ। ਤੂੰ ਸਮਰੱਥ ਵੱਡਾ, ਮੇਰੀ ਮਾਤ ਥੋਰੀ RAM।
ਹਾਂ, ਮੇਰੀ ਮਤ ਥੋਰੀ ਰਾਮ।
ਪਾਲਹਿ ਅਕਿਰਤ ਅਕਿਰਤ ਘਣਾ।
ਇੱਥੇ ਆ ਗਿਆ ਰਾਰਾ ਪੂਰਾ, ਇੱਥੇ ਅਕਿਰਤ ਘਣਾ ਉਚਾਰਨ ਕਰਨਾ।
ਪੂਰਨ ਦ੍ਰਿਸ਼ਟ ਤੇਰੀ RAM। ਅਗਾਧ ਬੋਧ ਅਪਾਰ ਕਰਤੇ, ਮੋਹਿ ਨੀਚ ਕਛੂ ਨਾ ਜਾਣਾ। ਰਤਨ ਤਿਆਗ ਸੰਗ੍ਰਹਿਣ ਕੌਡੀ, ਪਸੂ ਨੀਚ ਇਆਨਾ। ਤਿਆਗ ਚਲਤੀ ਮਹਾ ਚੰਚਲ, ਦੋਖ ਕਰ ਕਰ ਜੋਰੀ। ਨਾਨਕ ਸਰਨ ਸਮਰੱਥ ਸੁਆਮੀ, ਪੈਜ ਰਾਖੁ ਮੋਰੀ। ਜਾ ਤੇ ਵਿਛੜਿਆ ਤਿਨ ਆਪ ਮਿਲਾਇਆ RAM।
ਵਿਛੜਿਆ ਨਹੀਂ ਕਹਿਣਾ, ਔਂਕੜ ਹੈ।
ਵਿਛੜਿਆ।
ਵਿਛੜਿਆ।
ਛੁੜਿਆ।
ਜਾ ਤੇ ਵਿਛੜਿਆ ਤਿਨ ਆਪ ਮਿਲਾਇਆ ਰਾਮ।
ਸਾਧੂ ਸੰਗਮੇ ਹਰ ਗੁਣ ਗਾਇਆ RAM। ਗੁਣ ਗਾਏ ਗੋਵਿੰਦ ਸਦਾ ਨੀਕੇ, ਕਲਿਆਣ ਮੈਂ ਪ੍ਰਗਟ ਭਏ।
ਹਾਂਜੀ, ਕਲਿਆਣ ਮੈਂ ਜਿਹੜਾ ਪਾਠ ਹੈ ਇਹ ਸੰਬੰਧਕ ਪਾਠ ਹੈ, ਕਲਿਆਣ ਰੂਪ, ਇਹਨੂੰ ਮੈਂ ਉਚਾਰਨ ਕਰਨਾ ਹੈ, ਮੈਂ ਨਾਸਕੀ ਨਹੀਂ ਕਹਿਣਾ। ਕਲਿਆਣ ਮੈਂ ਪ੍ਰਗਟ ਭਏ।
ਸੇਜਾ ਸੁਹਾਵੀ ਸੰਗ ਪ੍ਰਭ ਕੈ, ਆਪਣੇ ਪ੍ਰਭ ਕਰ ਲਏ। ਛੋੜ ਚਿੰਤ ਅਚਿੰਤ ਹੋਏ।
ਛੋੜ ਚਿੰਤ ਅਚਿੰਤ ਹੋਏ।
ਬਹੁੜ ਦੂਖ ਨਾ ਪਾਇਆ। ਨਾਨਕ ਦਰਸ਼ਨ ਪੇਖ ਜੀਵੇ, ਗੋਵਿੰਦ ਗੁਣ ਨਿਧ ਗਾਇਆ।
ਬਿਹਾਗੜਾ ਮਹੱਲਾ ਪੰਜਵਾ। ਛੰਤ ਬੋਲ ਸੋ ਧਰਮੀੜਿਆ ਮੋਨ ਕਤ ਧਾਰੀ RAM। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਬੋਲ ਇੱਥੇ ਯਮਕ ਲਾ ਦੇਣੀ ਹੈ। ਸੋ ਪਾਠ ਵੱਖਰਾ ਉਚਾਰਨ ਕਰਨਾ ਹੈ, ਸੰਪਰਦਾ 'ਚ ਵੱਖਰਾ ਪਾਠ ਕਰਾਇਆ ਜਾਂਦਾ ਹੈ। ਸੋ ਧਰ ਮੀੜਿਆ ਨਹੀਂ ਕਹਿਣਾ ਹੈ, ਧਰਮੀ ੜਿਆ, ਯਾਨੀ ਡੈਸ਼ ਜਿਹੜੀ ਹੈ ਨਾ, ਧਰਮੀ ਬੋਲ ਕੇ ੜਿਆ ਪਦ ਤੋਂ ਡੈਸ਼ ਦੇਣੀ ਹੈ, ਪਾਠ ਇਕੱਠਾ ਹੀ ਹੈ। ਧਰਮੀ ੜਿਆ ਮੋਨ ਕਤ ਧਾਰੀ, ਇੱਥੇ ਠਮਕ ਰਾਮ। ਤੂੰ ਨੇਤਰੀ ਦੇਖ ਚੱਲਿਆ ਮਾਇਆ ਵਿਵਹਾਰੀ ਰਾਮ। ਸੰਗ ਤੇਰਾ ਕਛ ਨਾ ਚਾਲੈ ਬਿਨਾ ਗੋਬਿੰਦ ਨਾਮਾ। ਦੇਸ ਵੇਸ ਸਵਰਨ ਰੂਪਾ ਸਗਲ ਊਣੇ ਕਾਮਾ। ਪੁੱਤਰ ਕਲੱਤਰ ਨਾ ਸੰਗ ਸੋਭਾ ਹਸਤ ਘੋਰ ਵਿਕਾਰੀ। ਬਿਨਵੰਤ ਨਾਨਕ ਬਿਨ ਸਾਧ ਸੰਗਮ ਸਭ ਮਿਥਿਆ ਸੰਸਾਰੀ। ਰਾਜਨ ਕਿਉ ਸੋਇਆ ਤੂੰ ਨੀਂਦ ਭਰੇ, ਜਾਗਤ ਕਤ ਨਾਹੀ RAM। ਮਾਇਆ ਝੂਠ ਰੁਦਨ ਕੀਤੇ ਬਿਲ ਲਾਹੀ RAM। Bill ਲਾਹੇ ਕੀਤੇ ਮਹਾ ਮੋਹਨ ਬਿਨ ਨਾਮ ਹਰ ਕੇ ਸੁਖ ਨਹੀਂ। ਸਹਿਸ ਸਿਆਣਪ ਉਪਾਵ ਥਾਕੇ ਜਹ ਭਾਵਤ ਤਹ ਜਾਹੀ। ਆਦ ਅੰਤੇ ਮੱਧ ਪੂਰਨ ਆਦ ਅੰਤੇ ਮੱਧ ਪੂਰਨ ਸਰਬੱਤਰ ਘਾਟ ਘਾਟ ਆਹੀ। ਬਿਨਵੰਤ ਨਾਨਕ ਜਿਨ ਸਾਧ ਸੰਗਮ ਸੇ ਪਤ ਸੇਤੀ ਘਰ ਜਾਹੀ। ਨਰਪਤ ਜਾਣ ਗ੍ਰਹਿਓ ਸੇਵਕ ਸਿਆਣੇ RAM। ਇਹ ਗ੍ਰਹਿਓ ਪਦ ਤੇ ਵਿਸਰਾਮ ਲਾਉਣਾ ਹੈ। ਸਰ ਪਰ ਵਿਛੁੜਨਾ ਮੋਹਿ ਪਛਤਾਣੇ RAM।
ਇਹ ਵਿਛੋੜਨਾ ਉਚਾਰਨ ਕਰਨਾ, ਆਮ ਵਿਛੋੜਨਾ ਨੰਨੇ ਨਾਲ ਹੀ ਬੋਲ ਜੰਨੇ ਆ, ਨਾਲੇ ਛੱਛੇ ਦੇ ਔਂਕੜ ਵੀ ਲਾਉਣਾ ਹੈ। ਸਰ ਪਰ ਵਿਛੋੜਨਾ, ਇੱਥੇ ਵਿਸਰਾਮ। ਮੋਹੇ ਪਛਤਾਣੇ RAM। ਹਰ ਚੰਦੌਰੀ ਦੇਖ ਭੂਲਾ, ਇਹ ਹਰ ਚੰਦੋਰੀ ਨਹੀਂ ਕਹਿਣਾ, ਚੰਦੌਰੀ। ਹਰ ਚੰਦੌਰੀ ਦੇਖ ਭੂਲਾ,
ਰੀ ਅੱਡ ਕਰਨਾ।
ਇਕੱਠਾ ਹੀ ਪਾਠ। ਹਰ ਚੰਦੌਰੀ, ਹਰ ਚੰਦੌਰੀ ਦੇਖ ਭੂਲਾ, ਕਹਾ ਅਸਥਿਤ ਪਾਈਐ। ਬਿਨ ਨਾਮ ਹਰ ਕੇ ਆਨ ਰਚਨਾ, ਪਹਿਲਾ ਜਨਮ ਗਵਾਈਐ। ਹੋ ਹੋ ਕਰਤ ਨਾ ਤ੍ਰਿਸ਼ਨ ਬੂਝੈ, ਨਹਿ ਕਾਮ ਪੂਰਨ ਗਿਆਨੇ। ਇਹ ਬੂਝੈ ਪਦ ਜਿਹੜਾ ਪੋਲਾ ਹੀ ਉਚਾਰਨ ਕਰਨਾ।
ਬੂਝੈ।
ਬਿਨਵੰਤ ਨਾਨਕ ਬਿਨ ਨਾਮ ਹਰ ਕੇ, ਕੇਤਿਆ ਪਛਤਾਨੇ। ਧਾਰ ਅਨੁਗ੍ਰਹੋ, ਇਹ ਆਮ ਜ਼ਿਆਦਾ ਨਾ ਅਨੁਗ੍ਰਹ ਹਾਹੇ ਔਂਕੜ ਆਉਂਦਾ, ਇੱਥੇ ਹੋੜਾ ਦੀਰਘ ਉਚਾਰਨ ਕਰਨਾ। ਧਾਰ ਅਨੁਗ੍ਰਹੋ, ਧਾਰ ਅਨੁਗ੍ਰਹੋ ਆਪਣਾ ਕਰ ਲੀਨਾ RAM। ਭੁਜਾ ਗਹਿ ਕਾਢ ਲਿਓ, ਸਾਧੂ ਸੰਗ ਦੀਨਾ RAM। ਭੁਜਾ ਗਹਿ, ਇੱਥੇ ਠਮਕ ਲਾ ਦੇਣੀ ਹੈ, ਕਾਢ ਲਿਓ, ਸਾਧੂ ਸੰਗ ਦੀਨਾ RAM। ਸਾਧ ਸੰਗਮ ਹਰ ਅਰਾਧੇ, ਸਗਲ ਕਲਮਲ ਦੁਖ ਜਲੇ। ਮਹਾ ਧਰਮ ਸੋ ਦਾਨ ਕਿਰਿਆ, ਇਹ ਸੋ ਦਾਨ ਵੱਖਰਾ ਪਾਠ ਸੰਪਰਦਾ ਚ ਕਰਾਇਆ ਜਾਂਦਾ ਹੈ। ਮਹਾ ਧਰਮ ਸੋ ਦਾਨ ਕਿਰਿਆ। ਸੰਗ ਤੇਰਾ ਸੇ ਚੱਲੇ, ਰਸਨਾ ਅਰਾਧੈ ਏਕ ਸੁਆਮੀ। ਹਰ ਨਾਮ ਮਨ ਤਨ ਭੀਨਾ, ਨਾਨਕ ਜਿਸ ਨੂੰ ਹਰ ਮਿਲਾਏ, ਸੋ ਸਰਬ ਗੁਣ ਪ੍ਰਬੀਨਾ।
ਬਿਹਾਗੜੇ ਕੀ ਵਾਰ ਮਹੱਲਾ ਚੌਥਾ।
ਜਿਸ ਤਰ੍ਹਾਂ ਉਚਾਰਿਆ ਇਸੇ ਤਰ੍ਹਾਂ ਹੀ ਬੋਲਣਾ ਹੈ। ਬਿਹਾਗੜੇ ਕੀ ਵਾਰ, ਕੀ ਵਾਰ ਨਹੀਂ ਕਹਿਣਾ ਹੈ।
ਬਿਹਾਗੜੇ ਕੀ ਵਾਰ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਗੁਰ ਸੇਵਾ ਤੇ ਸੁਖ ਪਾਈਐ, ਹੋਰ ਥੈ ਸੁਖ ਨ ਭਾਲ।
ਹਾਂਜੀ, ਤੇ ਪਦ ਤੇ ਵੀ ਠਮਕ ਹੈ ਜਿਸ ਤਰ੍ਹਾਂ ਲਾਈ ਹੈ। ਗੁਰ ਸੇਵਾ ਤੇ ਸੁਖ ਪਾਈਐ, ਇੱਥੇ ਵਿਸਰਾਮ। ਹੋਰ ਥੈ ਸੁਖ ਨਾ ਪਾਲ।
ਗੁਰ ਕੈ ਸ਼ਬਦ ਮਨ ਭੇਦੀਐ, ਸਦਾ ਵਸੈ ਹਰ ਨਾਲ। ਨਾਨਕ ਨਾਮ ਤਿਨਾ ਕੋ ਮਿਲੈ।
ਨਾਨਕ ਪਦ ਤੇ ਯਮਕ ਹੈ।
ਨਾਨਕ ਨਾਮ ਤਿਨਾ ਕੋ ਮਿਲੈ, ਜਿਨ ਹਰ ਵੇਖੈ ਨਦਰ ਨਿਹਾਲ।
ਮਹੱਲਾ ਤੀਜਾ। ਸਿਫਤ ਖਜ਼ਾਨਾ ਬਖਸ਼ ਹੈ।
ਸਿਫਤ ਸਿਫਤ ਖਜ਼ਾਨਾ ਬਖਸ਼ ਹੈ।
ਸਿਫਤ ਖਜ਼ਾਨਾ ਬਖਸ਼ ਹੈ, ਜਿਸ ਬਖਸ਼ੈ ਸੋ ਖਰਚੈ ਖਾਏ। ਸਤਿਗੁਰ ਬਿਨ ਹੱਥ ਨ ਆਵਈ, ਸਭ ਥੱਕੇ ਕਰਮ ਕਮਾਏ। ਨਾਨਕ ਮਨਮੁਖ ਜਗਤ ਧਨਹੀਣ ਹੈ।
ਹਾਂ, ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਮਨਮੁਖ ਜਗਤ ਧਨਹੀਣ ਹੈ।
ਅੱਗੇ ਭੁੱਖਾ ਕੇ ਖਾਏ। ਪੌੜੀ। ਸਭ ਤੇਰੀ ਤੂੰ ਸਭ ਸਦਾ।
ਸਭ ਸਦਾ ਜਿਹੜਾ ਪਾਠ ਹੈ, ਸੰਬੰਧਕ ਪਾਠ ਹੈ। ਸਭ ਤੇਰੀ ਤੂੰ ਸਭ ਸਦਾ।
ਸਭ ਤੁਧ ਉਪਾਇਆ, ਸਭਨਾ ਵਿੱਚ ਤੂੰ ਵਰਤਦਾ।
ਸਭਨਾ ਵਿੱਚ ਤੂੰ ਵਰਤਦਾ।
ਸਭਨਾ ਵਿੱਚ ਤੂੰ ਵਰਤਦਾ, ਤੂੰ ਸਭਨੀ ਧਿਆਇਆ। ਜਿਸ ਦੀ ਤੂੰ ਭਗਤ ਥਾਇ ਪਾਏ।
ਜਿਸ ਦੀ ਤੂੰ ਭਗਤ ਥਾਏ ਪਾਏ।
ਜਿਸ ਦੀ ਤੂੰ ਭਗਤ ਥਾਇ ਪਾਏ।
ਪਾਏ।
ਜਿਸ ਦੀ ਤੂੰ ਭਗਤ ਥਾਇ ਪਾਏ, ਜੋ ਤੁਧ ਮਨ ਭਾਇਆ।
ਜੋ ਤੁਧ ਮਨ ਭਾਇਆ।
ਜੋ ਹਰ ਪ੍ਰਭ ਭਾਵੈ ਸੋ ਥੀਐ, ਸਭ ਕਰਨ ਤੇਰਾ ਕਰਾਇਆ। ਸਲਾਹਿਓ ਸਭ ਸਾਲਾਹਿਓ ਹਰ ਸਭਨਾ ਤੇ ਵੱਡਾ।
ਸੱਸੇ ਦਾ ਕੰਨਾ ਨਹੀਂ ਹੈ। ਸਲਾਹਿਓ ਸਲਾਹਿਓ ਹਰ ਸਭਨਾ ਤੇ ਵੱਡਾ।
ਸਲਾਹਿਓ ਹਰ ਸਭਨਾ ਤੇ ਵੱਡਾ, ਜੋ ਸੰਤ ਜਨਾਂ ਕੀ ਪੈਜ ਰੱਖਦਾ ਆਇਆ।
ਜੋ ਸੰਤ ਜਨਾ ਕੀ ਪੈਜ ਰੱਖਦਾ ਆਇਆ।
ਸ਼ਲੋਕ ਮਹੱਲਾ ਤੀਜਾ। ਨਾਨਕ ਗਿਆਨੀ ਜਗ ਜੀਤਾ।
ਹਾਂ, ਜੀਤਾ ਕਸ ਕੇ ਬੋਲਣਾ ਹੈ।
ਜਗ ਜੀਤਾ ਸਭ ਕੋਏ, ਨਾਮੇ ਕਾਰਜ ਸਿੱਧ ਹੈ, ਸਹਜੇ ਹੋਏ ਸੋ ਹੋਏ। ਗੁਰਮਤਿ ਮਤ ਅਚਲ ਹੈ, ਚਲਾਏ ਨਾ ਸਕੈ ਕੋਏ।
ਹਾਂਜੀ, ਗੁਰਮਤ ਮਤ ਅਚਲ ਹੈ, ਚਲਾਏ ਨਾ ਸਕੈ ਕੋਈ।
ਭਗਤਾ ਕਾ ਹਰ ਅੰਗੀਕਾਰ ਕਰੇ, ਕਾਰਜ ਸੁਹਾਵਾ ਹੋਏ। ਮਨਮੁਖ ਮੂਲਹੁ ਭੁਲਾਏ ਅਨਾ, ਵਿੱਚ ਲੱਭ ਲੋਭ ਅਹੰਕਾਰ। ਝਗੜਾ ਕਰਦਿਆ ਅਣਦਿਨ ਗੁਦਰੈ, ਸ਼ਬਦ ਨਾ ਕਰੈ ਵਿਚਾਰ। ਸੁਧ ਮਤ ਕਰਤੈ ਹਿਰ ਲਈ, ਬੋਲਣ ਸਭ ਵਿਕਾਰ। ਦਿੱਤੈ ਕਿਤੈ ਨਾ ਸੰਤੋਖੀ ਅਨ, ਅੰਤਰ ਤ੍ਰਿਸ਼ਨਾ ਬਹੁਤ ਅਗਿਆਨ ਅੰਧਾਰ।
ਹਾਂਜੀ, ਦਿੱਤਾ ਇੱਥੇ ਯਮਕ ਲਾ ਦੇਣੀ ਹੈ। ਕਿਤੈ ਨਾ ਸੰਤੋਖੀਆਂ, ਇੱਥੇ ਵਿਸਰਾਮ ਹੈ। ਅੰਤਰ ਤ੍ਰਿਸ਼ਨਾ ਬਹੁਤ, ਇੱਥੇ ਠਮਕ ਹੈ। ਅਗਿਆਨ ਅੰਧਾਰ, ਇਸ ਨੂੰ ਅਗਿਆਨ ਉਚਾਰਨ ਕਰਨਾ, ਹੇਠਾਂ ਅੱਧਾ ਯਈਆ ਹੈ, ਇਹਦਾ ਉਚਾਰਨ ਹੈ ਐੜਾ ਗੱਗੇ ਸਿਹਾਰੀ ਐੜੇ ਕੰਨਾ ਨੰਨਾ, ਅਗਿਆਨ ਅੰਧਾਰ।
ਨਾਨਕ ਮਨ ਮੁਖਾਂ ਨਾਲੋਂ ਟੁੱਟਿਆ ਭਲੀ, ਜਿਨਾ ਮਾਇਆ ਮੋਹ ਪਿਆਰ। ਮਹੱਲਾ ਤੀਜਾ। ਤਿਨ ਭਉ ਸੰਸਾ ਕਿਆ ਕਰੇ।
ਇਹ ਤਿੰਨ ਦੇ ਪ੍ਰਾਤਨ ਸਰੂਪਾਂ ਚ ਹਲੰਤ ਨਹੀਂ ਹੈ। ਤਿੰਨ ਪਾਠ ਹੀ ਸੁੱਧ ਪਾਠ ਹੈ ਹਲੰਤ ਤੋਂ ਬਗੈਰ। ਤਿੰਨ ਭਉ ਸੰਸਾ ਕਿਆ ਕਰੇ।
ਜਿਨ ਸਤਿਗੁਰ ਸਿਰ ਕਰਤਾਰ, ਧੁਰ ਤਿਨ ਕੀ ਪੈਜ ਰੱਖਦਾ ਆਪੇ ਰਖਣ ਹਾਰ। ਮਿਲ ਪ੍ਰੀਤਮ ਸੁਖ ਪਾਇਆ, ਸੱਚੈ ਸ਼ਬਦ ਵਿਚਾਰ। ਨਾ
ਪਾਏ ਪਾਇਆ ਨਾ ਕਿਆ ਕਰ, ਤੈਨੂੰ ਪਹਿਲਾਂ ਵੀ ਕਿਹਾ ਪਾਇਆ ਨਾ ਕਿਆ ਕਰ, ਪਾਇਆ ਬੋਲਿਆ ਕਰ ਸਿੱਧਾ।
ਸੱਚੈ ਸ਼ਬਦ ਵਿਚਾਰ। ਨਾਨਕ ਸੁਖ ਦਾਤਾ ਸੇਵਿਆ, ਆਪੇ ਪਰਖਣ ਹਾਰ। ਪੌੜੀ। ਜੀ ਅਜੰਤ ਸਭ ਤੇਰੇ ਆ, ਤੂੰ ਸਭਨਾ ਰਾਸ। ਜਿਸਨੋ ਤੂੰ ਦੇਹ ਤਿਸ ਸਭ ਕਿਛ ਮਿਲੈ, ਕੋਈ ਹੋਰ ਸ਼ਰੀਕ ਨਾਹੀ ਤੁਧ ਪਾਸ।
ਕੋਈ ਹੋਰ ਸ਼ਰੀਕ ਨਾਹੀ ਤੁਧ ਪਾਸ।
ਤੂੰ ਇੱਕੋ ਦਾਤਾ ਸਭ ਸਦਾ, ਹਰ ਪਹਿ ਅਰਦਾਸ। ਜਿਸ ਦੀ ਤੁਧ
ਪਹਿ ਅਰਦਾਸ ਨਹੀਂ ਕਹਿਣਾ, ਹਰ ਪਹਿ ਅਰਦਾਸ।
ਜਿਸ ਦੀ ਤੁਧ ਭਾਵੈ ਤਿਸ ਦੀ ਤੂੰ ਮੰਨ ਲੈ, ਸੋ ਜਨ ਸਾਬਾਸ।
ਲੈਹਿ ਜਿਸ ਦੀ ਤੁਧ ਭਾਵੈ ਤਿਸ ਦੀ ਤੂੰ ਮੰਨ ਲੈਹਿ, ਸੋ ਜਨ ਸਾਬਾਸ।
ਸਭ ਤੇਰਾ ਚੋਜ ਵਰਤਦਾ, ਦੁੱਖ ਸੁੱਖ ਤੁਧ ਪਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।